ਕੀਤੀ ਜਾ ਰਹੀ ਹੈ। ਕੱਲ ਜਿਹੜੀ ਗਿਣਤੀ ਹੋ ਰਹੀ ਆ, ਕੀ ਤਿਆਰੀ ਆ, ਕਿੰਨੇ ਕੈਂਡੀਡੇਟ ਨੇ, ਕਿੰਨੇ ਟੇਬਲ ਲੱਗੇ ਦੇ ਨੇ, ਜਾਂ ਫਿਰ ਅਹ, ਦੇਖਿਆ ਜਾਵੇ ਤਾਂ ਕੀ ਸਿਕਿਉਰਿਟੀ ਦੇ ਪ੍ਰਬੰਧ ਹੈ?
ਸਾਡੇ ਕੋਲੇ ਅ, ਜਿਹੜੇ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਬਟਾਲਾ ਬਲਾਕ ਦੀ ਜਿਹੜੀ ਅਸੀਂ ਇੱਥੇ ਗਿਣਤੀ ਕਰਨੀ ਹੈ, ਉਹਦੇ ਲਈ ਅਸੀਂ ਚੌਦਾਂ ਟੇਬਲ ਲਾਏ ਆ ਤੇ ਦੋ ਦੋ ਸਟਾਫ ਦੇ ਕਾਊਂਟਿੰਗ ਲਈ ਜਿਹੜੇ ਸੁਪਰਵਾਈਜ਼ਰ, ਕਾਊਂਟਿੰਗ ਅਸਿਸਟੈਂਟ ਤੇ ਕਾਊਂਟਿੰਗ ਸੁਪਰਵਾਈਜ਼ਰ ਦੋ ਬੰਦੇ ਉਹ ਲਗਾਏ ਗਏ, ਨਾਲ ਇੱਕ ਇੱਕ ਸੇਵਾਦਾਰ ਲਗਾਇਆ ਗਿਆ। ਸੋ ਅਸੀਂ ਜਿਹੜੀ ਹੈ ਵਾਇਰ ਮੈਸ਼ ਲੱਗ ਗਈ ਹੈ ਸਾਰੇ ਪਾਸੇ। ਸੋ ਐਂਟਰੀ ਵੀ ਕੈਂਡੀਡੇਟ ਦੇ ਜਿਹੜੇ ਏਜੰਟ ਆ ਜਾਂ ਕੈਂਡੀਡੇਟ ਖੁਦ ਆਉਣਾ ਚਾਹੁੰਦਾ, ਉਹਨਾਂ ਦੇ I card ਜਾਰੀ ਕੀਤੇ ਜਾ ਰਹੇ ਨੇ, ਤਾਂ ਉਹ ਆਪ ਕੈਂਡੀਡੇਟ ਜਾਂ ਉਹਦਾ ਏਜੰਟ ਇੱਕ ਬੰਦਾ ਉਹ ਟੇਬਲ 'ਤੇ ਆ ਕੇ ਕਾਊਂਟਿੰਗ ਲਈ ਬੈਠ ਸਕਦਾ। ਉਹਦੀ ਸਾਹਮਣੇ ਆਰ ਓ ਟੇਬਲ ਬਣਾਇਆ ਗਿਆ। ਇੱਕ ਪਾਸੇ ਅਸੀਂ ਸੱਤ ਟੇਬਲਾਂ ਦੇ ਉੱਤੇ ਲੈਫਟ ਸਾਈਡ ਹੈ ਜਿਹੜੀ ਪੰਚਾਇਤ ਸਮਿਤੀ ਦੀ ਗਿਣਤੀ ਕਰਾਂਗੇ ਜ਼ੋਨ ਵਾਈਜ਼, ਰਾਈਟ ਸਾਈਡ 'ਤੇ ਅਸੀਂ ਜ਼ਿਲ੍ਹਾ ਪਰਿਸ਼ਦ ਵਾਲੇ ਜਿਹੜੇ ਹੈਗੇ ਆ ਬੂਥ, ਉਹ ਨਾਲ ਗਿਣਤੀ ਕਰਾਂਗੇ। ਜ਼ਿਲ੍ਹਾ ਪਰਿਸ਼ਦ ਦੀ ਏ ਆਰ ਓ ਵੱਖਰੇ ਆ ਰਹੇ ਨੇ ਕਿਉਂਕਿ ਉਹਨਾਂ ਨੇ ਡਿਸੀਜਨ ਵੱਖਰਾ ਦੇਣਾ। ਆਰ ਓ ਤੇ ਏ ਆਰ ਓ ਵੱਖਰੇ ਨੇ ਉਹਦੇ, ਕਿਉਂਕਿ ਏ ਡੀ ਸੀ ਸਾਹਿਬ ਆਰ ਓ ਨੇ ਤੇ ਏ ਆਰ ਓ ਉਹਨਾਂ ਦੇ ਵੱਖਰੇ ਆਉਣਗੇ, ਉਹ ਵੀ ਸਾਡੇ ਨਾਲ ਉੱਪਰ ਟੇਬਲ 'ਤੇ ਬੈਠਣਗੇ। ਉਹ ਕਾਊਂਟਿੰਗ ਇਕੱਠੀ ਹੋਏਗੀ, ਪਰੰਤੂ ਜਿਹੜਾ ਡਿਸੀਜਨ ਅਥਾਰਟੀ ਹੈਗੀ ਆ ਉਹ ਏ ਆਰ ਓ ਜ਼ਿਲ੍ਹਾ ਪਰਿਸ਼ਦ ਵਾਲੇ ਉਹ ਜ਼ਿਲ੍ਹਾ ਪਰਿਸ਼ਦ ਦੇ ਬਕਸਿਆਂ ਦਾ ਸੰਬੰਧੀ ਲੈਣਗੇ ਤੇ ਜਿਹੜੀ ਪੰਚਾਇਤ ਸਮਿਤੀ ਦੇ ਉਹ ਅਸੀਂ ਮੇਰੇ ਵੱਲੋਂ ਕੀਤੇ ਜਾਣੇ।
ਸਰ, ਕਿੰਨੇ ਕੈਂਡੀਡੇਟਸ ਨੇ ਔਰ ਕਿੰਨੇ ਵਜੇ ਗਿਣਤੀ ਸ਼ੁਰੂ ਹੋਏਗੀ ਔਰ ਕੀ ਲੱਗਦਾ, ਕਿਉਂਕਿ ਬੈਲਟ ਪੇਪਰਸ ਨੇ, ਕਿੰਨਾ ਸਮਾਂ ਲੱਗ ਸਕਦਾ ਇਹਨੂੰ ਖਤਮ ਹੋਣ?
ਸਾਡੀ ਜੀ ਜਿਹੜੀ ਤਿੰਨ ਤਿੰਨ ਕੈਂਡੀਡੇਟ ਨੇ ਹਰ ਇੱਕ ਜ਼ੋਨ ਦੇ ਵਿੱਚ, ਆਲਮੋਸਟ ਚਾਰ ਜ਼ੋਨ ਨੇ ਜਿਨ੍ਹਾਂ 'ਚ ਚਾਰ ਚਾਰ ਵੀ ਹੈਗੇ ਆ। ਇਸੇ ਤਰ੍ਹਾਂ ਜ਼ਿਲ੍ਹਾ ਪਰਿਸ਼ਦ ਦੇ ਜਿਹੜੇ ਸਾਡੇ ਕੋਲੇ ਤਿੰਨ ਜ਼ੋਨ ਨੇ, ਇੱਕ ਇੱਕ ਪਿੰਡ ਹੈਗਾ ਜਿਹੜਾ ਦੂਜੇ ਜ਼ੋਨ ਦਾ ਸਾਡੇ ਕੋਲੇ ਹੈਗਾ। ਜਿਵੇਂ ਸੋਮਲ ਪਿੰਡ ਹੈਗਾ, ਉਹਦੇ ਛੇ ਪਿੰਡ ਹੈਗੇ ਸਾਡੇ ਕੋਲੇ, ਭਾਗੋਵਾਲ ਹੈਗੇ ਆ, ਉਹਦੇ ਕਿਲ੍ਹਾ ਟੇਕ ਸਿੰਘ ਇੱਕ ਸਾਡੇ ਕੋਲੇ ਪਿੰਡ ਹੈਗਾ। ਬਾਕੀ ਸਾਡੇ ਜਿਹੜੇ ਆ ਜ਼ਿਲ੍ਹਾ ਪਰਿਸ਼ਦ ਦੇ ਮੇਨਲੀ ਸਾਡੇ ਕੋਲੇ ਦੋ ਜ਼ੋਨ ਹੈਗੇ ਆ। ਸੋ ਜਿਵੇਂ ਜਿਸ ਤਰ੍ਹਾਂ ਇੱਕ ਬੂਥ ਪੰਚਾਇਤ ਸਮਿਤੀ ਦੀ ਗਿਣਤੀ ਕਰੇਗਾ, ਉਹੀ ਬੂਥ ਇੱਧਰ ਜ਼ਿਲ੍ਹਾ ਪਰਿਸ਼ਦ ਦੀ ਗਿਣਤੀ ਕਰੇਗਾ, ਸੇਮ ਇਕੱਠੇ ਦੋਨਾਂ ਦੀ ਗਿਣਤੀ ਹੋਏਗੀ।
ਕਿੰਨੇ ਵਜੇ ਗਿਣਤੀ ਸ਼ੁਰੂ ਹੋਏਗੀ?
ਅੱਠ ਵਜੇ ਗਿਣਤੀ ਸਟਾਰਟ ਹੈ ਜੀ।
ਕੀ ਲੱਗਦਾ ਕਿੰਨੇ ਵਜੇ ਤੱਕ ਇਹ ਖਤਮ ਹੋ ਸਕਦਾ?
ਅਪਰੋਕਸੀਮੇਟਲੀ ਸਾਡਾ ਲੱਗਦਾ ਵੀ ਤਿੰਨ ਤਿੰਨ ਕੁ ਵਜੇ ਤੱਕ ਸਾਡਾ ਕੰਪਲੀਟ ਹੋ ਜਾਏਗਾ ਪ੍ਰੋਸੈਸ।
ਇਹ ਕਿੰਨੇ ਰਾਉਂਡ ਹੋ ਸਕਦੇ ਆ?
ਰਾਊਂਡ ਸਾਡੇ ਕੋਲੇ ਅਪਰੋਕਸੀਮੇਟਲੀ ਸਤਾਰਾਂ ਦੇ ਕਰੀਬ ਆਣੇ ਆ।
ਤੇ ਸੁਰੱਖਿਆ ਦੇ ਕਿੱਦਾਂ ਦੇ ਪ੍ਰਬੰਧ ਨੇ?
ਸੁਰੱਖਿਆ ਦੀ ਪੂਰੀ ਸਾਡੀ ਉਧਰਲੇ ਪਾਸੇ ਜਿਹੜਾ ਸਟਰੋਂਗ ਰੂਮ ਹੈ, ਉਹਦੇ ਅਸੀਂ ਰਸਤਿਆਂ 'ਚ ਵੀ ਜਾਲੀ ਲੱਗੀ ਹੈ, ਕੋਈ ਆਊਟਰ ਐਂਟਰੀ ਨਹੀਂ ਹੈਗੀ ਉਸ ਪਾਸੇ। ਮੇਨ ਗੇਟ ਤੋਂ ਵੀ ਜਿਹੜੀ ਜਿੱਧਰ ਸਟਰੋਂਗ ਰੂਮ ਬਣਿਆ, ਉੱਧਰ ਕਿਸੇ ਦੀ ਐਂਟਰੀ ਨਹੀਂ ਹੈ। ਗੇਟ ਦੇ ਨਾਲ ਲੱਗਦਾ ਇੱਕ ਐਂਟਰੀ ਹੈ, ਬੈਕ ਸਾਈਡ ਇੱਧਰ ਗਰਾਊਂਡ ਦੇ ਵਾਲੇ ਪਾਸਿਓਂ ਹੀ ਪੋਲੀਟੀਕਲ ਪਾਰਟੀਆਂ ਦੇ ਏਜੰਟਾਂ ਦੀ ਐਂਟਰੀ ਹੈ, ਉਸੇ ਪਾਸੋਂ ਹੀ ਸਾਡਾ ਸਟਾਫ ਆਏਗਾ, ਅਸੀਂ ਉਹਨਾਂ ਦੀ ਐਂਟਰੀ।
ਆਊਟਸਾਈਡਰ ਕੋਈ ਨਹੀਂ ਅਲਾਉਡ?
ਆਊਟਸਾਈਡਰ ਕੋਈ ਅਲਾਊਡ ਨਹੀਂ ਹੈ ਜੀ। ਪ੍ਰਮਿਸਿਸ ਦੇ ਅੰਦਰ ਕੇਵਲ ਜਿਹੜੇ I card ਜਿਨ੍ਹਾਂ ਨੂੰ ਇਸ਼ੂ ਹੋਏ ਆ ਉਹਨਾਂ ਦੀ ਐਂਟਰੀ ਹੋਏਗੀ, ਬਾਕੀ ਗੇਟ ਤੋਂ ਬਾਹਰ ਰਹਿਣਗੇ। ਕੋਈ ਵੀ ਹੋਰ ਵਿਅਕਤੀ ਜਿਹੜਾ ਉਹ ਇਸ ਕੈਂਪਸ ਦੇ ਅੰਦਰ ਨਹੀਂ ਆ ਸਕੇਗਾ।